ਮਾਂ ਵਿਲਕਦੀ ਪੁੱਤਰਾ ਦੋ ਟੁਕ ਰੋਟੀ ਨੂੰ, ਪੋਤੀ ਪੋਤਾ ਕੋਈ ਵੀ ਨੇੜੇ ਆਵੇ ਨਾ। ਤੇ ਬਹੁਤ ਪਿਆਰ ਮਿਲ ਰਿਹਾ ਸਰੋਤਿਆਂ ਵੱਲੋਂ, ਬਹੁਤ ਸੋਹਣਾ। ਸੈਡ ਗੀਤ ਦੇ ਵਿੱਚ ਵੇਖੋ ਜੀ, ਮਾਹੌਲ ਗਾਇਕੀ ਦਾ ਵੀ ਮਿਲ ਜਾਂਦਾ ਹੈਗਾ, ਪਤਾ ਲੱਗਦਾ ਵੀ ਬੰਦੇ ਨੇ ਕੋਈ ਮਿਹਨਤ ਕੀਤੀ ਹੈ, ਸਿੱਖਿਆ ਕੁਛ।
ਹਾਂਜੀ।
ਸਾਨੂੰ ਦੁੱਖ ਤੇਰੇ ਇੰਜ ਸੱਜਣਾ ਜੀਂਦੇ ਜੀ ਨੇ ਮਾਰ ਗਏ, ਭੁੱਲ ਗਏ ਹਾਂ ਦੁਨੀਆਦਾਰੀ ਨੂੰ, ਇੰਜ ਖੁਦ ਨੂੰ ਵੀ ਜਸ ਹਾਰ ਗਏ। ਠੀਕ ਹੈ, ਮੰਜ਼ਿਲ ਤੇ ਜਾਣਾ ਕੋਈ ਅਜੀਬ ਗੱਲ ਨਹੀਂ ਹੈਗੀ, ਪਰ ਉੱਥੇ ਖੜਨਾ ਬਹੁਤ ਮੁਸ਼ਕਿਲ ਹੈ।
ਹਾਂਜੀ ਜੀ।
ਅੱਜ ਕੱਲ ਤੇ ਬਹੁਤੇ ਬੰਦੇ ਵੇਖੋ ਇਦਾਂ ਹੀ ਹਿੱਟ ਹੋ ਜਾਂਦੇ, ਗਾਣਾ ਪਾਇਆ ਹਿੱਟ ਹੋ ਗਿਆ ਜੀ। ਉਹ ਗਾਣੇ ਗਾਉਣਾ ਜਿਹੜੇ ਆਪਾਂ ਆਪਣੀ ਭੈਣ ਕੋਲ ਬਹਿ ਕੇ ਗਾ ਸਕੀਏ, ਮਾਂ ਕੋਲ ਬਹਿ ਕੇ ਗਾ ਸਕੀਏ, ਪਰਿਵਾਰ 'ਚ ਮਤਲਬ ਪਰਿਵਾਰਕ ਗਾਣੇ।
ਅੱਛਾ
ਮੈਂ ਘਰ 'ਚੋਂ ਬਹੁਤ ਜ਼ਿਆਦਾ ਮਤਲਬ ਗਰੀਬ ਸੀ, ਦੋ ਭਰਾ ਤਿੰਨ ਭੈਣਾਂ ਸੀ ਤੇ ਘਰ 'ਚ ਬੜੀ ਗਰੀਬੀ ਸੀ।
ਅੱਛਾ। ਅੱਛਾ।
ਨਫਾ ਤੇ ਕੀ ਨੁਕਸਾਨ ਹੁੰਦੇ, ਸਾਨੂੰ ਤਾਂ ਸਭ ਫਜ਼ੂਲ ਲੱਗੇ।
ਹਾਂ, ਕਿਉਂਕਿ ਉਸਤਾਦ ਬਿਨਾਂ ਗਤੀ ਨਹੀਂ।
ਹਾਂਜੀ, ਉਸਤਾਦ ਚੰਗਾ ਹੋਣਾ ਜ਼ਰੂਰੀ ਹੈ, ਕਿਉਂਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ ਜੀ।
ਹਾਂਜੀ।
ਪਰ ਜ਼ਿਆਦਾ ਮੈਂ ਗਾਇਆ ਸਰਦੂਲ ਸਿਕੰਦਰ ਜੀ ਨੂੰ ਬਹੁਤ ਗਾਇਆ ਮੈਂ, ਅੱਜ ਤੱਕ ਭੇਟਾਂ ਵੀ ਗਾ ਰਿਹਾ, ਉਹਨਾਂ ਦੇ ਗਾਣੇ ਵੀ ਬਹੁਤ ਗਾਏ ਆ, ਚੈਨਲ ਤੇ ਵੀ ਬਹੁਤ ਗਾਇਆ ਉਹਨਾਂ ਨੂੰ।
ਵਾਹ ਜੀ। ਅੱਛਾ। ਹਾਂਜੀ ਹਾਂਜੀ।
ਤੇ ਸਰਦੂਲ ਜੀ ਬਹੁਤ ਵਧੀਆ ਗਾਉਂਦੇ ਸੀ ਔਰ ਅੱਛੇ ਇਨਸਾਨ ਵੀ ਸੀ ਔਰ ਸੁਰੀਲੇ ਬਹੁਤ ਸੀ।
ਜੀ ਜੀ।
ਮਿਹਨਤ ਦਾ ਫਲ ਮਿੱਠਾ ਹੁੰਦਾ, ਮਿਲਦਾ ਭਾਵੇਂ ਲੇਟ ਹੀ ਪਰ ਮਿੱਠਾ ਹੁੰਦਾ।
ਹਾਂਜੀ ਹਾਂਜੀ। ਅੱਜ ਹਰ ਇਨਸਾਨ, ਇੱਥੋਂ ਤੱਕ ਕਿ ਬੱਚਾ ਬੱਚਾ ਵੀ ਸੰਗੀਤ ਔਰ ਗੀਤ ਨੂੰ ਸੁਣਨਾ ਪਸੰਦ ਕਰਦਾ ਹੈ। ਚਾਹੇ ਅਸੀਂ ਬੱਸ 'ਚ ਹੋਈਏ, ਚਾਹੇ ਅਸੀਂ ਕਾਰ 'ਚ ਹੋਈਏ, ਚਾਹੇ ਅਸੀਂ ਜਹਾਜ਼ 'ਚ ਹੋਈਏ ਜਾਂ ਕਿਸੇ ਵੀ ਸਫ਼ਰ ਤੇ ਹੋਈਏ, ਅਸੀਂ ਸੰਗੀਤ ਨੂੰ ਸੁਣਨਾ ਪਸੰਦ ਕਰਦੇ ਹਾਂ। ਤੇ ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦਰਗਾਬਾਦ ਦੇ ਵਿੱਚ ਤੇ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬਹੁਤ ਹੀ ਮਸ਼ਹੂਰ singer Manjeet Shonki ਜੀ ਦੇ ਨਾਲ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਬਹੁਤ ਮਿਠਾਸ ਹੈ, ਤੇ ਇੱਕ ਮੁਲਾਕਾਤ ਕਰਦੇ ਹਾਂ ਉਹਨਾਂ ਦੇ ਨਾਲ। ਤਾਂ ਮੈਂ ਹਾਂ ਅਜੇ ਸਿੰਘ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਭਾਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ ਹੈ ਜਨਾਬ।
ਭਾਜੀ, ਸਾਨੂੰ ਇਹ ਦੱਸੋ ਕਿ ਤੁਹਾਨੂੰ ਗਾਇਕੀ ਦਾ ਸ਼ੌਂਕ ਕਿਸ ਤਰ੍ਹਾਂ ਪਿਆ?
ਮੈਨੂੰ ਬਚਪਨ ਤੋਂ ਸ਼ੌਕ ਹੈ ਜੀ ਗਾਉਣ ਦਾ, ਤੇ ਫਿਰ ਲਾਗੇ ਸਾਡੇ ਬਸ਼ੀਰ ਅਹਿਮਦ ਕਵਾਲ, ਉਹਨਾਂ ਨਾਲ ਕਵਾਲੀਆਂ ਤੇ ਵੀ ਤੇ ਆਪਣੇ ਪ੍ਰੋਗਰਾਮ ਵੀ ਮੈਂ ਕਰ ਰਿਹਾ ਅੱਜ ਕੱਲ੍ਹ।
ਅੱਛਾ ਜੀ। ਅੱਛਾ ਜੀ। ਜੀ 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 ਜੀ।
ਹਾਂਜੀ ਹਾਂਜੀ, ਤੇ ਬਹੁਤ ਪਿਆਰ ਮਿਲ ਰਿਹਾ ਸਰੋਤਿਆਂ ਵੱਲੋਂ, ਬਹੁਤ ਸੋਹਣਾ।
ਅੱਛਾ ਅੱਛਾ।
ਹਾਂਜੀ।
ਭਾਜੀ, ਆਵਾਜ਼ ਪੰਜਾਬ ਦੀ ਜਿਹੜਾ ਸ਼ੋਅ ਹੋਇਆ ਸੀ, ਉਹਦੇ ਤੁਸੀਂ ਸੈਕਿੰਡ ਵਿਜੇਤਾ ਸੀ।
ਜੀ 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 ਜੀ
ਜਦੋਂ ਤੁਸੀਂ ਸੈਕਿੰਡ, ਤੁਹਾਡਾ ਉੱਥੇ ਅਨਾਉਂਸ ਹੋਇਆ ਕਿ ਤੁਸੀਂ ਸੈਕਿੰਡ ਵਿਜੇਤਾ ਜੀ, ਉਦੋਂ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਜੀ ਜੀ, ਮੈਨੂੰ ਬਹੁਤ ਖੁਸ਼ੀ ਹੋਈ ਜਨਾਬ, ਤੇ ਜਦੋਂ ਮੈਨੂੰ ਉਹਨਾਂ ਇਹ ਗੱਲ ਕਹੀ ਤੇ ਬਹੁਤ ਖੁਸ਼ੀ ਹੋਈ ਜਨਾਬ।
ਹਾਂਜੀ ਹਾਂਜੀ। ਨਹੀਂ, ਕਿੰਨੀਆਂ ਕੁ ਐਲਬਮਾਂ ਜਾਂ ਕਿੰਨੇ ਕੁ ਗੀਤ ਹੁਣ ਤੱਕ ਤੁਹਾਡੇ ਆ ਚੁੱਕੇ ਨੇ?
ਗੀਤ ਮੇਰੇ ਇੱਕ ਐਲਬਮ ਆਈ ਪੂਰੀ ਜਿਹ 'ਚ ਦਸ ਗੀਤ ਸੀ ਤੇ ਮਤਲਬ ਜਾਣੀ ਕਿ
ਹਾਂਜੀ, ਯਾਨੀ ਕਿ ਆਪਾਂ ਗੈਸ ਲਾ ਸਕਦੇ ਸੱਤਰ ਅੱਸੀ ਦੇ ਕਰੀਬ ਕਰੀਬ ਤੁਹਾਡੇ ਗੀਤ ਆ ਚੁੱਕੇ ਨੇ।
ਜੀ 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 ਜੀ।
ਭਾਜੀ, ਤੁਸੀਂ ਜ਼ਿਆਦਾ ਸੈਡ ਗੀਤ ਹੀ ਗਾਉਣਾ ਪਸੰਦ ਕਰਦੇ ਜੀ?
ਆ ਨਹੀਂ, ਸੈਡ ਬੀਟ ਵੀ ਗਾਉਣਾ ਮੈਂ ਸੈਡ।
ਬੀਟ, ਲੇਕਿਨ ਜ਼ਿਆਦਾ ਤੁਸੀਂ ਸੈਡ ਗੀਤ ਹੀ ਨਿਕਾਲੇ, ਇਹਦਾ ਕੋਈ ਇਹਦਾ ਕੋਈ ਰੀਜ਼ਨ ਕਿ ਸੈਡ ਹੀ ਜ਼ਿਆਦਾ ਸੋਹਣੇ ਲੱਗਦੇ ਨੇ?
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਓਰੀਜਨ ਸੈਡ ਗੀਤ ਦੇ ਵਿੱਚ ਵੇਖੋ ਜੀ, ਮਾਹੌਲ ਗਾਇਕੀ ਦਾ ਵੀ ਮਿਲ ਜਾਂਦਾ ਹੈਗਾ, ਪਤਾ ਲੱਗਦਾ ਵੀ ਬੰਦੇ ਨੇ ਕੋਈ ਮਿਹਨਤ ਕੀਤੀ ਹੈ, ਸਿੱਖਿਆ ਕੁਛ।
ਹਾਂਜੀ। ਅੱਛਾ ਭਾਜੀ, ਜਦੋਂ ਇੱਕ ਰਾਈਟਰ ਗੀਤ ਲਿਖਦਾ ਤੇ ਤੁਹਾਡੇ ਤੱਕ ਉਹ ਗੀਤ ਪਹੁੰਚਦਾ ਜਾਂ ਤੁਹਾਨੂੰ ਉਹ ਗੀਤ ਦਿੰਦਾ ਹੈ, ਤੁਸੀਂ ਉਹਦੇ ਚ ਕੁਝ ਗੀਤ ਚੂਜ਼ ਕਰਦੇ ਜੇ ਜਾਂ ਉਹ ਜੋ ਰਾਈਟਰ ਨੇ ਦਿੱਤਾ ਉਹ ਗਾ ਦਿੰਦੇ ਜੇ?
ਜੀ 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 ਹਾਂਜੀ। ਨਹੀਂ ਜੀ ਨਹੀਂ, ਜਿਹੜਾ ਕੋ ਸਾਨੂੰ ਮੈਟਰ ਦੇ ਕੇ ਜਾਂਦਾ ਕੋਈ ਵੀ ਗਾਣੇ ਜਿੱਦਾਂ ਦੇ ਕੇ ਨਾ, ਉਹ ਚੋਂ ਸਿਲੈਕਸ਼ਨ ਕਰ ਰਹੀ ਹੈ ਵੀ ਕਿਹੜਾ ਗਾਣਾ ਸਾਨੂੰ ਸ਼ੂਟ ਕਰ ਰਿਹਾ ਔਰ ਪਬਲਿਕ ਨੂੰ ਕਿਹੜਾ ਚੰਗਾ ਲੱਗੇਗਾ ਗਾਣਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹ ਚੋਂ ਸਿਲੈਕਸ਼ਨ ਕਰ ਲਈ ਉਹ ਚੋਂ ਜੀ।
ਅੱਛਾ, ਉਹਦੇ ਚ ਤੁਸੀਂ ਉਹ ਮੈਟਰ ਤੁਸੀਂ ਚੂਜ਼ ਕਰਦੇ ਜੀ।
ਹਾਂਜੀ ਜੀ।
ਤੇ ਅੱਜ ਦੀ ਗਾਇਕੀ ਨੂੰ ਤੁਸੀਂ ਕਿੱਥੇ ਦੇਖਦੇ ਜੀ?
ਦੇਖੋ ਜੀ, ਅੱਜ ਦੀ ਗਾਇਕੀ ਜਿਹੜੀ ਉਹ ਠੀਕ ਹੈ ਜੋ ਚੱਲ ਰਹੀ ਹੈ, ਪਰ ਜਿਹੜੇ ਬੰਦੇ ਅੱਜ ਕੱਲ੍ਹ ਸਿੱਖੇ ਨੇ ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਬੇਸਿਕ ਗਾਇਕੀ ਜਿਹੜੀ ਉਹਦਾ ਵੱਖਰਾ ਆਨੰਦ ਹੈਗਾ ਜੀ।
ਹਾਂਜੀ ਹਾਂਜੀ। ਵੱਖਰਾ ਆਨੰਦ ਹੈ ਅੱਜ ਤੇ।
ਹਾਂਜੀ, ਜਿਹਨੇ ਕਿਸੇ ਨੇ ਸਿੱਖਿਆ ਵਾ ਉਸਤਾਦ ਕੋਲੋਂ ਬੈਠ ਕੇ ਤੇ ਕੋਈ ਸੰਗੀਤ ਦੀ ਤਾਲੀਮ ਹਾਸਲ ਕੀਤੀ ਹੈ, ਉਹਦਾ ਤਾਂ ਤੁਹਾਨੂੰ ਪਤਾ ਆਨੰਦ ਹੀ ਵੱਖਰਾ ਕੁਛ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਭਾਜੀ, ਇਹ ਤੇ ਗੱਲ ਹੈਗੀ ਹੈ, ਕਿਉਂਕਿ ਅੱਜ ਤੇ ਪਤਾ ਨਹੀਂ ਕਿਸ ਤਰ੍ਹਾਂ ਦੀ ਗਾਇਕੀ।
ਹਾਂਜੀ ਹਾਂਜੀ। ਹਾਂ ਜੀ, ਵੇਖੋ ਅੱਜ ਜਿਹੜੇ ਬੰਦੇ, ਮੈਂ ਨਹੀਂ ਕਹਿੰਦਾ ਮਾੜੇ ਸਰ, ਠੀਕ ਆ, ਪਰ ਜਿਹੜੇ ਅੱਜ ਗਾਣਾ ਕੀਤਾ ਨੈਟ ਤੇ ਪਾਇਆ, ਠੀਕ ਹੈ, ਉਹ ਹਿੱਟ ਵੀ ਹੋ ਗਏ, ਉਹ ਗੱਲ, ਪਰ ਉਹਨਾਂ ਦੇ ਕੋਈ ਮਨਿਆਦ ਨਹੀਂ ਜਿਹੜਾ ਖਲੋਣਾ ਵਾ ਮੰਜ਼ਿਲ ਤੇ ਜਾ ਕੇ।
ਹਾਂਜੀ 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 ਹਾਂਜੀ
ਠੀਕ ਹੈ, ਮੰਜ਼ਿਲ ਤੇ ਜਾਣਾ ਕੋਈ ਏਡੀ ਗੱਲ ਨਹੀਂ ਹੈਗੀ, ਪਰ ਉੱਥੇ ਖੜਨਾ ਬਹੁਤ ਮੁਸ਼ਕਲ ਹੈ।
ਹਾਂਜੀ। ਖੜਨਾ ਬਹੁਤ ਮੁਸ਼ਕਲ ਹੈ, ਸਹੀ ਗੱਲ ਤੁਹਾਡੀ।
ਠੀਕ ਹੈ, ਹਾਂ ਬਸ ਬਸ।
ਭਾਜੀ, ਇੰਟਰਨੈਟ ਦਾ ਆਪਣੀ ਸੰਗੀਤ ਇੰਡਸਟਰੀ ਤੇ ਕੋਈ ਪ੍ਰਭਾਵ ਪਿਆ ਜਾਂ ਕਿੱਥੇ ਦੇਖਦੇ ਤੁਸੀਂ?
ਨਹੀਂ ਵੇਖੋ ਜੀ, ਜਿਹੜਾ ਇੰਟਰਨੈਟ ਦਾ ਸੰਗੀਤ ਦੇ ਵਿੱਚ ਠੀਕ ਆ, ਉਹ ਹੈਗੀ ਗੱਲ, ਮਤਲਬ ਜਿੱਦਾਂ ਚੱਲ ਰਿਹਾ ਪ੍ਰੋਗਰਾਮ ਫਾਸਟ ਬਹੁਤ ਜਿਹੜੇ ਬੰਦੇ ਹਿੱਟ ਹੋ ਰਹੇ ਨੇ, ਪਰ ਜਿਨ੍ਹਾਂ ਸਿੱਖਿਆ ਉਹਨਾਂ ਵਾਸਤੇ ਤੇ ਵੇਖੋ ਜੀ ਬਹੁਤ ਵਧੀਆ ਵਧੀਆ ਗੱਲ ਹੈ।
ਹਾਂਜੀ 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 ਹਾਂਜੀ। ਕਿਉਂਕਿ ਇੰਟਰਨੈਟ ਦਾ ਯੁੱਗ ਹੈ ਨਾ, ਹਰ ਚੀਜ਼ ਇਸ ਵੇਲੇ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਮਿਲਦੀ ਹੈ, ਜੇਕਰ ਕੋਈ ਵਾਇਰਲ ਹੋਵੇ ਤੇ, ਹੈਨਾ।
ਜੋ ਗਿਆ ਜੀ, ਬਿਲਕੁਲ ਮਿਲਦੀ ਹੈ। ਹਾਂਜੀ ਜੀ ਜੀ।
ਤੇ ਭਾਜੀ ਦੇਖੋ, ਪਹਿਲੇ ਦਾ ਸਮੇਂ ਕਿੱਡਾ ਵਧੀਆ ਸੀ ਜਦੋਂ ਟੇਪਾਂ ਆਉਂਦੀਆਂ ਸੀ, ਹੈਨਾ।
ਹਾਂ ਹਾਂਜੀ, ਟੇਪਾਂ ਆਉਂਦੀਆਂ ਸੀ।
ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੌਲੀ ਹੌਲੀ ਟੇਪ ਖਤਮ ਹੋ ਗਈ ਮਾਰਕੀਟ ਚੋਂ, ਪੈਨ ਡਰਾਈਵ ਹੈਗੀਆਂ ਤੇ ਬੜਾ ਕੁਛ ਮਾਰਕੀਟ ਦੇ।
ਭਾਜੀ ਪਹਿਲਾਂ ਚਲੋ ਅਸੀਂ ਵੀ ਬਚਪਨ ਤੋਂ ਸੁਣ ਰਹੇ ਹਾਂ, ਦੇਖ ਰਹੇ ਹਾਂ, ਜਿਹੜੇ ਬੰਦੇ ਜਿੱਦਾਂ ਰਿਕਾਰਡ ਸੀ ਉਹ ਤਵੇ ਵਾਲੇ, ਉਸ ਤੋਂ ਬਾਅਦ ਕੈਸਟਾਂ ਆਈਆਂ, ਪਰ ਉੱਥੇ ਉਹੀ ਜਾਂਦੇ ਸੀ ਜਿਹਨਾਂ ਬੰਦੇ ਨੇ ਮਿਹਨਤ ਕੀਤੀ, ਸਿੱਖਿਆ ਸੀ।
ਹਾਂਜੀ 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 ਹਾਂਜੀ। ਜੀ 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 ਜੀ।
ਅੱਜ ਕੱਲ ਤੇ ਬਹੁਤੇ ਬੰਦੇ ਵੇਖੋ ਇਦਾਂ ਹੀ ਹਿੱਟ ਹੋ ਜਾਂਦੇ, ਗਾਣਾ ਪਾਇਆ ਹਿੱਟ ਹੋ ਗਿਆ ਜੀ। ਹਾਂਜੀ, ਇੰਟਰਨੈਟ ਦਾ ਇੰਨਾ ਕੁ ਫਾਇਦਾ ਹੋ ਗਿਆ ਆਮ ਲੋਕਾਂ ਨੂੰ।
ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ।
ਹਾਂਜੀ ਅੱਜ
ਭਾਜੀ, ਗਾਣੇ ਤੇ ਅਸੀਂ ਤੁਹਾਡੇ ਸੁਣੇ ਆ, ਉਹ ਗਾਣੇ ਤੁਹਾਡੇ ਬਹੁਤ ਵਧੀਆ ਗਾਣੇ, ਬੜੇ ਖੂਬਸੂਰਤ ਤੁਸੀਂ ਗਾਣੇ ਨੂੰ ਗਾਇਆ ਵਾ।
ਜੀ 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 ਹਾਂਜੀ ਹਾਂਜੀ
ਉਹਨਾਂ ਦੇ ਵਿੱਚੋਂ ਕੋਈ ਇੱਕ ਗੀਤ ਕੋਈ ਵੀ ਜਿਹੜਾ ਤੁਹਾਨੂੰ ਅੱਛਾ ਲੱਗਦਾ, ਉਹ ਗੀਤ ਸੁਣਾਇਓ ਜਰਾ, ਉਹਦੇ ਇੱਕ ਦੋ ਬੋਲ।
ਜੀ। ਅਹ ਉਹ ਗੀਤ ਭਾਈ ਨੇ ਲਿਖਿਆ ਸੀ, ਬਹੁਤ ਵਧੀਆ ਗਾਣਾ ਸੀ, ਅਹ ਦਲਵੀਰ ਉਦੋਂ ਵਾਲੀ ਭਾਜੀ ਨੇ।
ਕਿੰਨਾਂ ਨੇ ਲਿਖਿਆ ਸੀ?
ਹਾਂ, ਬਹੁਤ ਸੋਹਣਾ ਗਾਣਾ ਸੀ।
ਹਾਂਜੀ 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 ਹਾਂਜੀ।
ਪਾਣੀ ਵਿੱਚ ਵੀ ਹੰਝੂ ਮੇਰੇ ਪਛਾਣ ਲੈਂਦੀ ਸੀ, ਅਸੀਂ ਖੁਸ਼ ਰਹੀਏ ਜਾਂ ਦੁਖੀ ਰਹੀਏ ਸਭ ਜਾਣ ਲੈਂਦੀ ਸੀ। ਹੱਦੋਂ ਵੱਧ ਕੇ ਜੋ ਸਾਡਾ ਮੋਹ ਜਤਾਇਆ ਕਰਦੀ ਸੀ, ਹੁਣ ਭੁੱਲ ਕੇ ਵੀ ਨਾ ਯਾਦ ਕਰੇ ਜੋ ਵਿਛੜਨ ਤੋਂ ਡਰਦੀ ਸੀ। ਹੁਣ ਭੁੱਲ ਕੇ ਵੀ ਨਾ ਯਾਦ ਕਰੇ ਜੋ ਵਿਛੜਨ ਤੋਂ ਡਰਦੀ ਸੀ।
ਭਾਜੀ, ਕੋਈ ਇਹੋ ਜਿਹਾ ਪਲ ਜੋ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੋ?
ਬਸ ਪਲ ਵੇਖੋ ਜੀ, ਮੈਂ ਮਲੇਸ਼ੀਆ ਗਿਆ ਲਾਕਡਾਊਨ ਦੇ ਵਿੱਚ।
ਅੱਛਾ। ਅੱਛਾ, ਲੋਕਡਾਊਨ 'ਚ?
ਤੇ ਲਾਕਡਾਊਨ ਤੋਂ ਪਹਿਲਾਂ ਗਿਆ, ਪਰ ਉਧਰ ਜਾ ਕੇ ਫਸ ਗਿਆ। ਤਿੰਨ ਮਹੀਨੇ ਮੈਂ ਉਧਰ ਮੈਨੂੰ ਰਹਿਣਾ ਪਿਆ ਉੱਥੇ, ਤੇ ਉਹ ਮੇਰੇ ਵਾਸਤੇ ਜ਼ਿੰਦਗੀ 'ਚ ਭੁੱਲਦੇ ਨਹੀਂ ਹੈਗੇ, ਮੈਨੂੰ ਨਾ ਭੁੱਲਣਾ ਹੀ ਹੈ।
ਕਿਆ ਬਾਤ ਹੈ! ਅੱਛਾ, ਤਿੰਨ ਮਹੀਨੇ ਯਾਨੀ ਕਿ ਉੱਥੇ ਹੀ ਤੁਸੀਂ ਫਸੇ ਰਹੇ।
ਤਿੰਨ ਮਹੀਨੇ ਮੈਨੂੰ ਉੱਥੇ ਫਸਿਆ ਜੀ। ਹਾਂਜੀ ਹਾਂਜੀ।
ਤੇ ਭਾਜੀ, ਇਹ ਦੱਸਿਓ ਕਿ ਜਿਹੜਾ ਤੁਸੀਂ ਗੀਤ ਗਾਉਂਦੇ ਜੇ, ਉਹਨੂੰ ਖੁਦ ਕੰਪੋਜ਼ ਕਰਦੇ ਕਿ ਕੰਪੋਜ਼ ਕੀਤਾ ਹੀ ਲੈਂਦੇ?
ਜੀ ਜੀ। ਨਹੀਂ ਜੀ, ਮੈਂ ਗਾਣੇ ਖੁਦ ਆਪ ਕੰਪੋਜ਼ ਕਰਦਾ ਜੀ।
ਅੱਛਾ, ਖੁਦ ਕਰਦੇ ਜੇ।
ਹਾਂ, ਹਾਂਜੀ ਹਾਂਜੀ।
ਤੇ ਉਹਨੂੰ ਕਿਸ ਤਰ੍ਹਾਂ ਕੰਪੋਜ਼, ਕੀ ਆਈਡੀਆ ਤੁਹਾਡੇ ਮਾਈਂਡ 'ਚ ਆਂਦਾ?
ਦੇਖੋ, ਜਿਹੜਾ ਗਾਣਾ ਗਾਣਾ ਆਪ ਹੀ ਦੱਸ ਦਿੰਦਾ ਵੀ ਮੈਨੂੰ ਇਸ ਤਰੀਕੇ ਨਾਲ ਗਾਇਆ ਜਾਵੇ, ਕਿਉਂਕਿ ਗਾਣੇ ਦੇ ਹਿਸਾਬ ਨਾਲ ਹੀ ਕੰਪੋਜ਼ ਹੁੰਦਾ ਅਤੇ ਜਿਹੜੇ ਬੋਲ ਉਹਦੇ, ਜਿੱਦਾਂ ਜਿੱਦਾਂ ਦੇ ਬੋਲ, ਫਿਰ ਉਹਨੂੰ ਉਦਾਂ ਹੀ ਕੰਪੋਜ਼ ਕੀਤਾ ਜੀ।
ਅੱਛਾ। ਅੱਛਾ, ਉਹਦੇ ਹਿਸਾਬ ਨਾਲ। ਉਹ ਖਾਮੀਆਂ ਤਾਂ ਹਰ ਇਨਸਾਨ ਦੇ ਵਿੱਚ ਹੁੰਦੀਆਂ ਨੇ, ਹੈਨਾ?
ਜੀ ਜੀ। ਇਨਸਾਨ ਗਲਤੀਆਂ ਦਾ ਪੁਤਲਾ ਜੀ।
ਪਰ ਗਲਤੀ ਤਾਂ ਅਜੇ ਕੋ ਕੁਝ ਖਾਮੀਆਂ ਹੋਣਗੀਆਂ ਜਿਹੜੀਆਂ ਤੁਸੀਂ ਦੂਰ ਕਰਨਾ ਚਾਹੋ।
ਬਿਲਕੁਲ ਜੀ, ਹਰ ਰੋਜ਼ ਹੀ ਕੁਛ ਨਾ ਕੁਛ ਸਿੱਖੀਦਾ, ਜਿਹੜੀ ਆਪਣੇ 'ਚ ਕਮੀ ਮਹਿਸੂਸ ਹੁੰਦੀ ਹੈ ਵੀ ਆਹ ਮਤਲਬ ਗਲਤ ਹੈ ਮੇਰੇ ਵਿੱਚ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ ਹਰ ਰੋਜ਼ ਹੀ ਬੰਦਾ।
ਅੱਛਾ। ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਭਾਜੀ, ਕਿਹੋ ਜਿਹੇ ਗੀਤ ਤੁਸੀਂ ਨਹੀਂ ਗਾਣਾ ਪਸੰਦ ਕਰੋਗੇ?
ਮੈਂ ਉਹ ਗਾਣੇ ਨਹੀਂ ਗਾਉਂਦਾ ਤੇ ਨਾ ਮੈਂ ਪਸੰਦ ਹੀ ਕਰਦਾ ਵੀ ਜਿਹੜੇ ਹੁਣ ਆਪਾਂ ਗਾਣਾ ਗਾਈਏ ਤੇ ਉਹਦੇ ਵਿੱਚ ਆਪਣਾ ਸਿਰ ਨੀਵਾਂ ਹੋਵੇ। ਮੈਂ ਉਹ ਅਸਲ ਵਿੱਚ ਜਿੰਨੀਆਂ ਸਟੇਜਾਂ ਵੀ ਕਰਦਾ, ਉਹ ਗਾਣੇ ਗਾਉਂਦਾ ਜਿਹੜੇ ਆਪਾਂ ਆਪਣੀ ਭੈਣ ਕੋਲ ਬਹਿ ਕੇ ਗਾ ਸਕੀਏ, ਮਾਂ ਕੋਲ ਬਹਿ ਕੇ ਗਾ ਸਕੀਏ, ਪਰਿਵਾਰ 'ਚ ਮਤਲਬ ਪਰਿਵਾਰਕ ਗਾਣੇ।
ਜੀ। ਹਾਂ। ਅੱਛਾ। ਅੱਛਾ, ਪਰਿਵਾਰਕ ਗਾਣਾ ਤੁਸੀਂ ਗਾਣਾ ਪਸੰਦ ਕਰਦੇ ਜੀ।
ਹਾਂਜੀ, ਜ਼ਿਆਦਾ ਮਤਲਬ। ਹਾਂਜੀ ਹਾਂਜੀ।
ਅੱਛਾ ਭਾਜੀ, ਸਿੰਗਿੰਗ ਤੇ ਚਲੋ ਇੱਕ ਪੈਸ਼ਨ ਆ ਤੁਹਾਡਾ, ਹਨਾ, ਬਿਜ਼ਨਸ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਜੀ ਜੀ
ਇਸ ਤੋਂ ਇਲਾਵਾ ਵੀ ਤੁਸੀਂ ਕੁਝ ਕਰਦੇ ਜੀ?
ਜੀ। ਪ੍ਰੋਗਰਾਮ ਕਰਦਾ ਜੀ ਮੈਂ, ਜਿੱਦਾਂ ਕੁਆਲੀਆਂ ਕਰਦਾ, ਜਗਰਾਤੇ ਕਰਦਾ, ਪੰਜਾਬੀ ਪ੍ਰੋਗਰਾਮ।
ਅੱਛਾ। ਹਾਂਜੀ।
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 ਉਸ ਤੋਂ ਇਲਾਵਾ ਘਰ ਰਿਆਜ਼ ਬਸ।
ਅੱਛਾ, ਘਰ ਹੈ ਨਹੀਂ, ਹੋਰ ਕੋਈ ਬਿਜ਼ਨਸ ਤੁਹਾਡਾ ਹੋਵੇ?
ਨਹੀਂ, ਹੋਰ ਕੋਈ ਨਹੀਂ ਜੀ, ਬਸ ਇਹੀ ਹੈ।
ਅੱਛਾ ਭਾਜੀ, singer ਦੇ ਜਿਸ ਤਰ੍ਹਾਂ ਇੱਕ singer ਹੈ, singer ਨੂੰ ਇੱਕ ਬੜੀ ਖੁਸ਼ੀ ਹੁੰਦੀ ਕਿ ਮੈਂ singer ਹਾਂ, ਮੇਰਾ ਲੋਕਾਂ 'ਚ ਨਾਮ ਬਣਿਆ, ਲੋਕੀ ਮੈਨੂੰ ਪਿਆਰ ਕਰਦੇ।
ਜੀ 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 ਜੀ।
ਤੇ ਉਹ ਤੇ ਗੱਲ ਬਿਲਕੁਲ ਵਧੀਆ, ਕੁਛ ਇਹਦੀਆਂ ਖਾਮੀਆਂ ਵੀ ਹੁੰਦੀਆਂ ਜਾਂ ਇੱਕ ਨੈਗੇਟਿਵ ਪੁਆਇੰਟ ਵੀ ਕੁਛ ਹੁੰਦਾ ਇਹ ਚੀਜ਼ ਦਾ?
ਅੱਜ ਤੱਕ ਮੇਰੇ ਵਾਸਤੇ ਤੇ ਮੈਨੂੰ ਬਹੁਤ ਇਸ ਗੱਲ ਦੇ ਵਿੱਚ ਬੈਨੀਫਿਟ ਮਿਲਿਆ ਜੀ, ਜਦੋਂ ਦਾ ਮੈਂ ਗਾਇਕੀ ਵੱਲ ਨੂੰ ਤੁਰਿਆ, ਤੇ ਬੜੀ ਕਿਰਪਾ ਮਾਲਕ ਦੀ, ਸਾਰਾ ਸਰਕਲ ਇੱਥੋਂ ਚੱਲ ਰਿਹਾ, ਪਰਿਵਾਰ ਪਲ ਰਿਹਾ, ਜੋ ਵੀ ਸਰਕਲ ਹੈ ਗਾਇਕੀ ਦੇ ਸਿਰ ਤੇ ਹੈ।
ਅੱਛਾ। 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 ਬਿਲਕੁਲ। ਜੀ ਜੀ ਜੀ। ਭਾਜੀ, ਅਸੀਂ ਸੁਣਿਆ ਘਰ ਦੇ ਵਿੱਚ ਬਹੁਤ ਗਰੀਬੀ ਸੀ।
ਹਾਂਜੀ ਹਾਂਜੀ।
ਜਦੋਂ ਤੁਹਾਡਾ ਪਹਿਲਾ ਗੀਤ ਰਿਲੀਜ਼ ਹੋਇਆ, ਉਹ ਗੀਤ ਤੱਕ ਦੇ ਪਹੁੰਚਣ ਦਾ ਸਫ਼ਰ?
ਜੀ ਜੀ। ਵੇਖੋ ਜੀ, ਮੈਂ ਘਰ ਚੋਂ ਬਹੁਤ ਜ਼ਿਆਦਾ ਮਤਲਬ ਗਰੀਬ ਸੀ, ਦੋ ਭਰਾ ਤਿੰਨ ਭੈਣਾਂ ਸੀ, ਤੇ ਘਰ 'ਚ ਬੜੀ ਗਰੀਬੀ ਸੀ।
ਅੱਛਾ। ਅੱਛਾ। ਹਾਂਜੀ।
ਤੇ ਇਦਾਂ ਹੀ ਮੈਂ ਪ੍ਰੋਗਰਾਮ ਤੇ ਗਿਆ ਤੇ ਉੱਥੇ ਬਲਵਿੰਦਰ ਪੱਖੋਕੇ ਮਿਲੇ ਮੈਨੂੰ, ਤੇ ਉਹਨਾਂ ਮੇਰੀ ਬਾਂਹ ਫੜੀ।
ਹਾਂਜੀ। ਜੀ ਜੀ। ਹਾਂਜੀ।
ਤੇ ਉਸ ਤੋਂ ਬਾਅਦ ਕਰਦਿਆਂ ਕਰਦਿਆਂ ਦਲਬੀਰ ਉਦੋਂ ਵਾਲੀ ਭਾਜੀ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਤੇ ਮੇਰੀ ਟੇਪ ਜਫਾਵਾਂ ਕੀਤੀ, ਤੇ ਉਹ ਗਾਣੇ ਜਿਹੜੇ ਕੀਤੇ ਉਹਨਾਂ ਦਾ ਬੜਾ ਹੰਗਾਰਾ ਮਿਲਿਆ, ਬਹੁਤ ਸਰੋਤਿਆਂ ਵੱਲੋਂ ਪਿਆਰ ਮਿਲਿਆ।
ਅੱਛਾ ਜੀ। ਹਾਂਜੀ। ਅੱਛਾ। ਅੱਛਾ। ਹਾਂਜੀ।
ਤੇ ਜਦੋਂ ਤੁਹਾਨੂੰ ਪਤਾ ਸਰੋਤਿਆਂ ਦਾ ਪਿਆਰ ਮਿਲਦਾ, ਫਿਰ ਬਹਿ ਜਾ ਬਹਿ ਜਾ ਹੋ ਜਾਂਦੀ।
ਹਾਂ,
ਫਿਰ ਚੈਨਲ ਤੇ ਵੀ ਗਿਆ ਮੈਂ।
ਸਹੀ ਗੱਲ ਹੈ ਭਾਜੀ, ਕਿਉਂਕਿ ਵੈਸੇ ਵੀ ਦਲਬੀਰ ਭਾਜੀ ਦੀ ਕਲਮ 'ਚ ਬੜਾ ਬੜਾ ਦਮ ਹੈ ਜੀ, ਕਿਉਂਕਿ ਮੈਂ ਵੀ ਉਹਨਾਂ ਦੇ ਬਹੁਤ ਜ਼ਿਆਦਾ ਗੀਤ ਸੁਣੇ ਆ।
ਜੀ ਜੀ, ਬਹੁਤ ਦਮ ਹੈ ਜੀ।
ਅੱਛਾ ਭਾਜੀ, ਤੁਹਾਨੂੰ ਅਹ, ਦਲਬੀਰ ਭਾਜੀ ਦੀ ਕਲਮ ਦੇ ਵਿੱਚੋਂ ਕੋਈ ਲਿਖਿਆ ਗੀਤ ਜਿਹੜਾ ਤੁਹਾਨੂੰ ਬਹੁਤ ਪਸੰਦ ਹੋਵੇ?
ਹਾਂਜੀ ਜੀ, ਬਹੁਤ ਮੈਨੂੰ ਉਹਨਾਂ ਦਾ ਗਾਣਾ ਪਸੰਦ ਹੈਗਾ।
ਹਾਂਜੀ।
ਸਾਨੂੰ ਦੁੱਖ ਤੇਰੇ ਇੰਜ ਸੱਜਣਾ ਜੀਂਦੇ ਜੀ ਨੇ ਮਾਰ ਗਏ, ਭੁੱਲ ਗਏ ਹਾਂ ਦੁਨੀਆਦਾਰੀ ਨੂੰ, ਇੰਜ ਖੁਦ ਨੂੰ ਵੀ ਜਸ ਹਾਰ ਗਏ। ਕੀ ਨਫਾ ਤੇ ਕੀ ਨੁਕਸਾਨ ਹੁੰਦੇ, ਨਫਾ ਤੇ ਕੀ ਨੁਕਸਾਨ ਹੁੰਦੇ, ਸਾਨੂੰ ਤਾਂ ਸਭ ਫਜ਼ੂਲ ਲੱਗੇ। ਐਨੇ ਫੱਟ ਜਿਗਰ ਤੇ ਲਾ ਗਈ, ਜੇ ਕੋਈ ਫੁੱਲ ਦੇਵੇ ਤਾਂ ਸੂਲ ਲੱਗੇ। ਐਨੇ ਫੱਟ ਜਿਗਰ ਤੇ ਲਾ ਗਈ, ਜੇ ਕੋਈ ਫੁੱਲ ਦੇਵੇ ਤਾਂ ਸੂਲ ਲੱਗੇ।
ਵਾਹ ਭਾਜੀ ਵਾਹ, ਕੀ ਬਾਤ ਹੈ, ਬਹੁਤ ਖੂਬਸੂਰਤ ਗੀਤ ਹੈ ਔਰ ਬੋਲ ਬਾ ਕਮਾਲ ਹੈ।
ਹਾਂਜੀ।
ਭਾਜੀ, ਤੁਹਾਡਾ ਪਿਛਲੇ ਤਿੰਨ ਚਾਰ ਸਾਲ ਤੋਂ ਕੋਈ ਵੀ ਗੀਤ ਤੁਸੀਂ ਵੀਡੀਓ ਰਿਲੀਜ਼ ਨਹੀਂ ਕੀਤਾ, ਕੀ ਕਾਰਨ?
ਜੀ ਜੀ ਉਹ ਕਾਰਨ ਇਹ ਵੀ ਤੁਹਾਨੂੰ ਪਤਾ ਅੱਜ ਕੱਲ ਪੈਸੇ ਦਾ ਯੁੱਗ ਆ, ਤੇ ਪੈਸੇ ਤੋਂ ਬਿਨਾਂ ਉਹ ਭਾਈ ਨੇ ਲਾਤੇ ਮੇਰੀ ਟੇਪ ਤੇ ਤੇ ਮੈਂ ਕਰਤਾ।
ਹਾਂਜੀ ਹਾਂ, ਕਿਉਂਕਿ ਬਹੁਤ ਅੱਜ ਦੇ ਗੀਤ ਨੂੰ ਰਿਲੀਜ਼ ਕਰਨ ਵਾਸਤੇ, ਵੀਡੀਓ ਵਾਸਤੇ, ਆਡੀਓ ਵਾਸਤੇ, ਮਿਊਜ਼ਿਕ ਵਾਸਤੇ ਪੈਸਾ ਬਹੁਤ ਚਾਹੀਦਾ।
ਤੇ ਇਸ ਕਰਕੇ ਬਿਲਕੁਲ ਬਿਲਕੁਲ ਪੈਸਾ ਬਹੁਤ ਚਾਹੀਦਾ ਜੀ ਤੁਹਾਨੂੰ ਪਤਾ।
ਤੇ ਭਾਜੀ, ਕੋਈ ਆਉਣ ਵਾਲਾ ਕੋਈ ਅਪਕਮਿੰਗ ਪ੍ਰੋਜੈਕਟ ਤੁਹਾਡਾ?
ਤੇ ਬਸ ਭਾਜੀ ਕਰ ਰਹੇ ਹੁਣ ਦਲਬੀਰ ਭਾਜੀ ਮੇਰਾ ਗਾਣਾ ਫੇਰ ਦੁਬਾਰਾ ਕਰ ਰਹੇ ਜੀ।
ਹਾਂਜੀ ਹਾਂਜੀ
ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਉਹ ਆਪਣੇ ਭਰਾ ਦੀ ਬਾਂਹ ਫੜਦੇ ਨੇ।
ਹਾਂਜੀ ਹਾਂਜੀ ਕਿਹੜਾ ਗੀਤ ਉਹਨਾਂ ਦਾ ਆ ਰਿਹਾ?
ਉਹਨਾਂ thank you ਭਾਜੀ ਉਹਨਾਂ ਦਾ।
ਕੋਈ ਸੈਡ ਹੈ ਕਿ ਬੀਟ ਹੈ ਜਾਂ ਕੁਝ?
ਅਹ ਨਹੀਂ, ਸਾਈਡ ਗਾਣਾ ਕਰ ਰਿਹਾ ਮੈਂ ਉਹਨਾਂ ਦਾ। ਜਿਹੜੇ ਮਿਰਜ਼ੇ ਨੇ ਵਰਤੇ ਹੀ ਨਾ, ਉਹਨਾਂ ਤੀਰਾਂ ਦਾ ਕੀ ਕਰਨਾ। ਜਿਹੜੇ ਮਿਰਜ਼ੇ ਨੇ ਵਰਤੇ ਹੀ ਨਾ, ਉਹਨਾਂ ਤੀਰਾਂ ਦਾ ਕੀ ਕਰਨਾ। ਉਹ ਜਿਹੜਾ ਤੀਰਾਂ ਤੋਂ ਡਰਦੇ ਨਾ ਕਾਂ, ਤੀਰਾਂ ਤੋਂ ਡਰਦੇ ਨਾ ਕਾਂ। ਜਿਹੜੇ ਤੀਰਾਂ ਤੋਂ ਡਰਦੇ ਨਾ ਕਾਂ, ਉਹਨਾਂ ਤੀਰਾਂ ਦਾ ਕੀ ਕਰਨਾ। ਜਿਹੜੇ ਮਿਰਜ਼ੇ ਨੇ ਵਰਤੇ ਹੀ ਨਾ, ਉਹਨਾਂ ਤੀਰਾਂ ਦਾ ਕੀ ਕਰਨਾ ਓ।
ਅੱਛਾ ਭਾਜੀ, ਸਾਨੂੰ ਇਹ ਦੱਸੋ ਕਿ singer ਬਣਨ ਲਈ ਕਿਸੇ ਕੋ ਕੋਈ ਕੋਰਸ ਕਰਨਾ ਪੈਂਦਾ?
ਬਿਲਕੁਲ, ਕੋਰਸ ਵੀ ਕਰਨਾ ਪੈਂਦਾ, ਚੰਗੇ ਉਸਤਾਦ ਦੀ ਬਹੁਤ ਜ਼ਰੂਰਤ ਹੈ ਜੀ। ਚੰਗਾ ਉਸਤਾਦ ਧਾਰਨਾ ਚਾਹੀਦਾ ਬੰਦੇ ਨੂੰ, ਸਿੱਖਣਾ ਚਾਹੀਦਾ, ਕਿਉਂਕਿ ਗਾਇਕੀ ਜਿਹੜੀ ਆ ਆਮ ਤੁਰਦੇ ਫਿਰਦੇ ਵਾਲੀ ਗੱਲ ਨਹੀਂ ਹੈਗੀ।
ਹਾਂਜੀ। ਅੱਛਾ ਅੱਛਾ ਅੱਛਾ
ਜੇ ਤੇ ਘਰੇਲੂ ਘਰੇ ਗਾਉਣਾ ਇਹ ਜਿੱਦਾਂ ਮਰਜ਼ੀ ਹੈ, ਜੇ ਆਪਾਂ ਲੋਕਾਂ 'ਚ ਵਿਚਰਨਾ ਫਿਰ ਸਿੱਖਣ ਦੀ ਬਹੁਤ ਜ਼ਰੂਰਤ ਹੈਗੀ।
ਹਾਂਜੀ ਬਿਲਕੁਲ। ਹਾਂ, ਕਿਉਂਕਿ ਉਸਤਾਦ ਬਿਨਾਂ ਗਤੀ ਨਹੀਂ।
ਹਾਂਜੀ, ਉਸਤਾਦ ਚੰਗਾ ਹੋਣਾ ਜ਼ਰੂਰੀ ਹੈ, ਕਿਉਂਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ ਜੀ। ਹਾਂਜੀ,
ਤੇ ਅੱਜ ਜੋ ਲੋਕ ਇੰਟਰਨੈਟ ਤੋਂ ਗੀਤ ਸੰਗੀਤ ਸਿੱਖਦੇ, ਉਹਨਾਂ ਬਾਰੇ ਕੁਝ?
ਦੇਖੋ ਜੀ, ਆਪਾਂ ਨੈਟ ਤੋਂ ਲੈਨੇ, ਸਾਰਾ ਕੁਝ ਮਿਲ ਜਾਂਦਾ, ਪਰ ਨੈਟ ਗਲਤੀ ਨਹੀਂ ਦੱਸ ਸਕਦਾ ਪਿਆ।
ਹਾਂਜੀ,
ਉਹਦੇ ਵਾਸਤੇ ਉਸਤਾਦ ਸਹੀ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਜੀ।
ਉਸਤਾਦ ਦਾ ਚੰਡਣਾ ਜ਼ਰੂਰੀ ਹੈ। ਹਾਂਜੀ ਭਾਜੀ, ਕਿਹੜੇ singer ਨੂੰ ਜਾਂ ਕਿਹਨਾਂ ਦੀ ਤੁਸੀਂ ਗਾਇਕੀ ਪਸੰਦ ਕਰਦੇ, ਜਾਂ ਤੁਸੀਂ ਇਹ ਕਹਦੇ ਵੀ ਤੁਹਾਡੇ ਪ੍ਰੇਰਨਾ ਸਰੋਤ ਕਿਹੜਾ singer ਹੈ?
ਹਾਂਜੀ, ਵੇਖੋ ਜੀ, ਜਿੰਨੇ ਵੀ ਸੁਰੀਲੇ ਮੈਂ ਸਾਰਿਆਂ ਨੂੰ ਪਸੰਦ ਕਰਦਾ, ਪਰ ਜ਼ਿਆਦਾ ਮੈਂ ਗਾਇਆ ਸਰਦੂਲ ਸਿਕੰਦਰ ਜੀ ਨੂੰ ਬਹੁਤ ਗਾਇਆ ਮੈਂ।
ਹਾਂਜੀ,
ਅੱਜ ਤੱਕ ਭੇਟਾਂ ਵੀ ਗਾ ਰਿਹਾ, ਉਹਨਾਂ ਦੇ ਗਾਣੇ ਵੀ ਬਹੁਤ ਗਾਏ ਆ, ਚੈਨਲ ਤੇ ਵੀ ਬਹੁਤ ਗਾਇਆ ਉਹਨਾਂ ਨੂੰ।
ਵਾਹ ਜੀ। ਅੱਛਾ, ਹਾਂਜੀ ਹਾਂਜੀ
ਤੇ ਸਰਦੂਲ ਜੀ ਬਹੁਤ ਵਧੀਆ ਗਾਉਂਦੇ ਸੀ ਔਰ ਅੱਛੇ ਇਨਸਾਨ ਵੀ ਸੀ ਔਰ ਸੁਰੀਲੇ ਬਹੁਤ ਸੀ।
ਜੀ ਜੀ ਕਿਉਂਕਿ ਉਹਨਾਂ ਦੀ ਬਾ ਕਮਾਲ ਆਵਾਜ਼ ਹੈ, ਸਾਰਾ ਦੁਨੀਆ, ਪੂਰਾ ਵਰਲਡ ਹੀ ਉਹਨਾਂ ਨੂੰ ਜਾਣਦਾ ਨਾ, ਤੇ ਉਹਨਾਂ ਦੇ ਜਾਣ ਪਿੱਛੋਂ ਉਹਨਾਂ ਦੀ ਕਮੀ ਵੀ ਬਹੁਤ ਮਹਿਸੂਸ ਹੁੰਦੀ ਹੈ ਜੀ।
ਤੇ ਵਾਹ ਵਾਹ, ਸਭ ਦੁਨੀਆ, ਸਭ ਵਰਲਡ ਮੰਨਦਾ ਉਹਨਾਂ ਨੂੰ। ਬਹੁਤ ਬਹੁਤ ਬਿਲਕੁਲ ਜੀ,
ਅੱਛਾ ਭਾਜੀ, ਇਹ ਦੱਸੋ ਸਾਨੂੰ ਕਿ singer ਹੋਣ ਦਾ ਕੋਈ ਫਾਇਦਾ?
ਬਹੁਤ ਫਾਇਦਾ ਜੀ singer ਹੋਣ ਦਾ।
ਹਾਂਜੀ
ਜੇ ਅੱਜ singer ਆ ਤੇ P T C Punjabi ਦਾ ਬਹੁਤ ਧੰਨਵਾਦ ਹੈ ਜਿਹੜੇ ਅੱਜ ਮੇਰੀ Inteview ਕਰ ਰਹੇ ਨੇ।
ਹਾਂਜੀ।
ਅਜੇ ਸਿੰਘ ਜੀ ਮੇਰੇ ਸਾਹਮਣੇ ਖੜੇ ਨੇ ਤੇ ਮੈਂ ਧੰਨਵਾਦ ਕਰਦਾ ਚੈਨਲ ਦਾ ਤੇ ਭਾਈ ਦਾ ਵੀ ਧੰਨਵਾਦ ਕਰਦਾ ਜੀ।
ਹਾਂਜੀ। ਹਾਂ। ਤੇ ਕੋਈ ਨੁਕਸਾਨ?
ਨਹੀਂ, ਨੁਕਸਾਨ ਤੇ ਕੋਈ ਨਹੀਂ ਜੀ, ਇਹਦੇ ਵਿੱਚ ਫਾਇਦੇ ਹੀ ਫਾਇਦੇ ਆ ਗਾਇਕੀ ਦੇ ਵਿੱਚ, ਕਿਉਂਕਿ ਸਾਫ਼ ਸੁਥਰੀ ਗਾਇਕੀ ਗਾਓਗੇ ਤੇ ਫਾਇਦੇ ਹੀ ਫਾਇਦੇ, ਜੇ ਮਾੜਾ ਗਾਓਗੇ ਤੇ ਫਿਰ ਨੁਕਸਾਨ ਹੀ ਨੁਕਸਾਨ।
ਜੀ ਜੀ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ, ਮਾੜੇ ਗਾਇਕੀ ਦੇ ਤੇ ਨੁਕਸਾਨ ਹੀ ਨੁਕਸਾਨ ਹੈ।
ਹਾਂਜੀ, ਬਿਲਕੁਲ ਬਿਲਕੁਲ।
ਭਾਜੀ, ਕੋਈ ਇਹੋ ਜਿਹਾ ਝੂਠ ਜਿਹੜਾ ਤੁਸੀਂ ਬਾਰ-ਬਾਰ ਬੋਲਦੇ ਜੀ?
ਦੇਖੋ ਜੀ, ਜ਼ਿੰਦਗੀ 'ਚ ਬੰਦਾ ਝੂਠ ਬੋਲਦਾ ਹੀ ਰਹਿੰਦਾ, ਕਿਉਂਕਿ ਇਹ ਐਸੀ ਗੱਲ ਹੈ ਵੀ ਜਿਹੜਾ ਝੂਠ ਤੋਂ ਬਿਨਾਂ ਤੇ ਚੱਲਦਾ ਹੀ ਨਹੀਂ ਸੰਸਾਰ ਹੀ ਨਹੀਂ, ਗੱਡੀ ਤੇ ਨਹੀਂ ਕਹਿ ਸਕਦੇ ਤੇ ਕਰ ਚੱਲਦੀ ਬਿਲਕੁਲ ਹੈ ਨਾ, ਪਰ ਇੰਨਾ ਵੀ ਨਾ ਹੋਣਾ ਚਾਹੀਦਾ ਵੀ ਜਿਹਦੇ ਵਿੱਚ ਬੰਦਾ ਉਹ ਥੱਲੇ ਲੱਥੀ ਜਾਵੇ, ਗੱਡੀ ਥੱਲੇ ਲੱਥੀ ਜਾਵੇ, ਹੈ ਨਾ।
ਝੂਠ ਬਿਨਾਂ ਗੱਡੀ ਨਹੀਂ ਕਹਿ ਸਕਦੇ, ਕਿਉਂਕਿ ਗੱਡੀ ਝੂਠ ਬੋਲ ਕੇ ਚੱਲਦੀ ਹੈ ਹੁਣ, ਹੈਨਾ?
ਤੇ ਬਿਲਕੁਲ ਹਾਂਜੀ।
ਬਿਲਕੁਲ ਭਾਜੀ, ਬਿਲਕੁਲ। ਅੱਛਾ ਭਾਜੀ, ਤੁਸੀਂ ਇਹ ਦੱਸੋ ਕਿ ਜਿਸ ਤਰ੍ਹਾਂ ਸੈਡ Song ਲੋਕੀ ਜ਼ਿਆਦਾ ਲਾਈਕ ਕਰਦੇ ਆ, ਸੈਡ Song ਮਤਲਬ ਗਾਣ ਵਾਸਤੇ ਕੀ ਕਰਨਾ ਪੈਂਦਾ?
ਜੀ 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 ਜੀ। ਉਹਦੇ ਵਾਸਤੇ ਜੇ ਤੁਸੀਂ ਸੈਡ ਗਾਣੇ ਗਾਉਂਦੇ ਹੋ, ਉਹਦੇ ਵਿੱਚ ਤੁਹਾਨੂੰ ਮਿਹਨਤ ਕਾਫੀ ਕਰਨੀ ਪੈਂਦੀ ਹੈ।
ਹੂੰ।
ਜਿਹੜੇ ਭੰਗੜੇ ਵਾਲੇ ਚ ਦੂਜੇ ਗਾਣੇ ਗਾਉਂਦੇ ਆ, ਉਹਦੀ ਥੋੜੀ ਘੱਟ ਕਰਨੀ, ਮਿਹਨਤ ਤਾਂ ਹੈਗੀ ਆ ਪਰ ਉਹ ਚ ਥੋੜਾ ਫਰਕ ਹੈਗਾ, ਘੱਟ ਕਰਨੀ ਮਿਹਨਤ।
ਹਾਂਜੀ। ਅੱਛਾ, ਨਹੀਂ, ਇਹਨਾਂ 'ਚ ਫਰਕ ਕੀ ਦੋਨਾਂ 'ਚ, ਸੈਡ ਦੇ ਤੇ ਬੀਟ ਦੇ ਵਿੱਚ ਕੀ ਸਮਝਦੇ ਤੁਸੀਂ?
ਸਾਈਡ ਦੇ ਵਿੱਚ ਜਦੋਂ ਬੰਦੇ ਨੂੰ ਕਿਸੇ ਨੂੰ ਕੋਈ ਸੱਟ ਲੱਗਦੀ ਆ ਜਾਂ ਕੋਈ ਗੱਲ ਹੁੰਦੀ ਆ, ਉਹ ਫਿਰ ਮਹਿਸੂਸ ਕਰਦਾ। ਸਾਈਡ ਦਾ ਇਹ ਮਤਲਬ, ਬੀਟ ਦਾ ਖੁਸ਼ੀ ਦੇ ਮੌਕੇ ਤੇ ਬੰਦੇ ਨੂੰ ਇੰਜੋਏ ਕਰਦਾ।
ਅੱਛਾ, ਬਿਲਕੁਲ। ਅੱਛਾ, ਕੋਈ ਭਾਜੀ ਆਪਣਾ ਗੀਤ ਸਾਡੇ ਨਾਲ ਸ਼ੇਅਰ ਕਰੋ।
ਗਾਣਾ ਮੈਂ ਪਹਿਲਾਂ ਸੂਲ ਗਾਣਾ ਵੀ ਤੁਹਾਨੂੰ ਸੁਣਾਇਆ ਤੇ ਹੰਝੂ ਵੀ ਸੁਣਾਇਆ, ਹੁਣ ਇੱਕ ਗਾਣਾ ਮਾਂ ਵਾਲਾ ਗਾਣਾ, ਕਿਉਂਕਿ ਮਾਂ ਜਿਹੜੀ ਮਾਂ ਹੁੰਦੀ ਹੈ, ਮਾਂ ਦੁਨੀਆ ਵਾਲੇ, ਉਹ ਮਾਂ ਦੀ ਗੱਲ ਹੈ।
ਜੀ ਜੀ। ਹਾਂਜੀ। ਹਾਂਜੀ, ਬਿਲਕੁਲ। ਹਾਂਜੀ,
ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਗੱਲ ਮੈਂ ਤੁਹਾਨੂੰ ਦੱਸਾਂ, ਗਾਣੇ 'ਚ ਪੇਸ਼ ਕਰ ਰਿਹਾ।
ਬਿਲਕੁਲ ਸ਼ੇਅਰ ਕਰੋ ਜੀ।
ਠੰਡਾਂ ਦੇ ਵਿੱਚ ਧੁੱਪਾਂ ਚੰਗੀਆਂ ਲੱਗਦੀਆਂ ਨੇ, ਧੁੱਪਾਂ ਦੇ ਵਿੱਚ ਧੁੱਪ ਨੂੰ ਕੋਈ ਚਾਵੇ ਨਾ। ਮਾਂ ਵਿਲਕਦੀ ਪੁੱਤਰਾ ਦੋ ਟੁੱਕ ਰੋਟੀ ਨੂੰ, ਪੋਤੀ ਪੋਤਾ ਕੋਈ ਵੀ ਨੇੜੇ ਆਵੇ ਨਾ, ਪੋਤੀ ਪੋਤਾ ਕੋਈ ਵੀ ਨੇੜੇ ਆਵੇ ਨਾ।
ਵਾਹ ਜੀ ਵਾਹ ਭਾਜੀ, ਬਹੁਤ ਵਧੀਆ ਗਾਣਾ ਜੀ, ਬਹੁਤ ਵਧੀਆ, ਤੁਹਾਡਾ ਤੇ ਆਵਾਜ਼ ਹੀ ਬਹੁਤ ਸੁਰੀਲੀ ਹੈ ਭਾਜੀ।
ਜੀ, thank you. ਹੁਣ ਕਾਫੀ ਪ੍ਰੋਗਰਾਮ ਚੱਲ ਰਹੇ, ਉਹਦੇ ਕਰਕੇ ਥੋੜਾ ਗਲਾ ਵੀ ਖਪਿਆ।
ਅੱਛਾ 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 ਭਾਜੀ, Manjeet Shonki ਅਗਰ ਅੱਜ singer ਨਾ ਹੁੰਦਾ ਤਾਂ ਕੀ ਹੁੰਦਾ?
ਹਾਂਜੀ ਹਾਂਜੀ ਜੀ ਜੀ। ਫਿਰ ਟੇਲਰ ਹੁੰਦਾ, ਫਿਰ ਟੇਲਰ ਹੁੰਦਾ।
ਟੇਲਰ ਹੁੰਦਾ ਜਾਂ ਕਿ ਦਰਜੀ ਬਣਨਾ ਚਾਹੁੰਦੇ ਸੀ?
ਹਾਂਜੀ ਹਾਂਜੀ। ਹਾਂ, ਨਹੀਂ ਬਣਨਾ ਨਹੀਂ ਚਾਹੁੰਦਾ, ਪਹਿਲਾਂ ਮੈਂ ਕਰਦਾ ਸੀ ਕੰਮ ਆ, ਮੁੜ ਕੇ ਬਾਅਦ 'ਚ ਫਿਰ ਬਚਪਨ ਤੋਂ ਐ ਤਾਂ ਸ਼ੌਕ ਸੀ, ਨਾਲ ਨਾਲ ਘਰ ਦੇ ਕਹਿੰਦੇ ਵੀ ਸਾਈਡ ਵੀ ਕੰਮ ਕਰਨਾ ਚਾਹੀਦਾ ਤੁਹਾਨੂੰ, ਤੇ ਉਹ ਚਲੋ ਮਾਲਕ ਦੀ ਕਿਰਪਾ ਹੋਈ, ਉਹ ਕੰਮ ਰਹਿ ਗਿਆ।
ਅੱਛਾ ਜੀ। ਅੱਛਾ। ਹਾਂਜੀ ਹਾਂਜੀ।
ਆ ਇੱਧਰ ਮਹਾਰਾਜ ਦੀ ਕਿਰਪਾ ਹੋ ਗਈ, ਜੈ ਜੈ ਕਰ।
ਲੋਕੀ ਇਸ ਚੀਜ਼ ਨੂੰ, ਸਾਡੀ ਜਿਹੜੀ ਲਾਈਨ ਹੈ, ਫਿਲਮ ਲਾਈਨ ਜਾਂ ਸੰਗੀਤ ਲਾਈਨ, ਇਹਨੂੰ ਬਿਜ਼ਨਸ ਕਿਉਂ ਨਹੀਂ ਲੋਕੀ ਸਮਝਦੇ? ਕਹਿੰਦੇ ਵੀ ਹੋਰ ਵੱਖਰਾ ਕੰਮ ਕਰ ਲਓ, ਇਹਦਾ ਮਤਲਬ ਇਹ ਬਿਜ਼ਨਸ ਨਹੀਂ ਹੈ।
ਨਹੀਂ ਨਹੀਂ, ਬੰਦਾ ਫਿਰ ਘਬਰਾਉਂਦਾ ਨਾ ਵੀ ਸ਼ਾਇਦ ਜੇ ਚੱਲ ਗਿਆ ਤੇ ਫਿਰ ਤੇ ਕਿਆ ਬਾਤ ਹੈ, ਜੇ ਨਹੀਂ ਤੇ ਫਿਰ ਕਈ ਬੰਦੇ ਉਹ ਵੀ ਹੈਗੇ ਨੇ ਜਿਹੜੇ ਇਹਦੇ ਵਿੱਚ ਬਿਲਕੁਲ ਥੱਲੇ ਵੀ ਰਹਿ ਗਏ ਨੇ, ਪਰ ਥੱਲੇ ਕਿੰਨਾ ਰਹੇ?
ਹਾਂ, ਬਿਲਕੁਲ ਬਿਲਕੁਲ।
ਜਿਨ੍ਹਾਂ ਮਿਹਨਤ ਨਹੀਂ ਕੀਤੀ ਹੈਗੀ। ਜਿਹੜੇ ਮਿਹਨਤ ਕਰਦੇ ਉਹ ਕਦੇ ਪਿੱਛੇ ਨਹੀਂ ਮੁੜਦੇ, ਕਿਉਂਕਿ ਮਿਹਨਤ ਵਾਲੇ ਨੂੰ ਆਂਦੇ ਨਾ, ਮਿਹਨਤ ਦਾ ਫਲ ਮਿੱਠਾ ਹੁੰਦਾ, ਮਿਲਦਾ ਭਾਵੇਂ ਲੇਟ ਹੀ ਪਰ ਮਿੱਠਾ ਹੁੰਦਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਅੱਛਾ ਭਾਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਜਾਂ ਸਾਡੀ ਇਸ ਇੰਡਸਟਰੀ ਨੂੰ ਕੋਈ ਮੈਸੇਜ ਦੇਣਾ ਚਾਹੋ?
ਜੀ ਜੀ। ਬਸ ਦੇਖੋ ਜੀ, ਮੈਂ ਅ, ਸਰੋਤੇ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਚੰਗਾ ਸੁਣਨਾ ਚਾਹੀਦਾ।
ਹਾਂਜੀ। ਹਾਂਜੀ।
ਤੇ ਜਦੋਂ ਚੰਗਾ ਸੁਣੋਗੇ ਤੇ ਗਾਇਕ ਨੇ ਬਿਲਕੁਲ ਆਪੇ ਚੰਗਾ ਗਾਉਣਾ। ਜਦੋਂ ਆਪਾਂ ਮਾੜੇ ਗਾਣੇ ਨੂੰ ਹੁੰਗਾਰਾ ਦਿੰਦੇ ਆ ਤੇ ਫਿਰ ਚੰਗਾ ਗਾਣਾ ਕਿੱਥੋਂ ਗਾਊਗਾ ਕੋਈ?
ਹਾਂ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਹਾਂਜੀ।
ਤਾਂ ਠੀਕ ਹੈ ਦੋਸਤੋ, ਅੱਜ ਅਸੀਂ ਜਾਣੀਆਂ ਨੇ Manjit Shonki ਜੀ ਦੀਆਂ ਦਿਲ ਦੀਆਂ ਗੱਲਾਂ। ਤਾਂ ਦੁਬਾਰਾ ਫਿਰ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਚਿਹਰੇ ਦੇ ਨਾਲ, ਇੱਕ ਨਵੀਂ ਸ਼ਖਸੀਅਤ ਦੇ ਨਾਲ। ਤਦ ਤੱਕ ਸਾਨੂੰ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਸੀ PTC Punjabi ਚੈਨਲ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ੍ਰੀ ਅਕਾਲ ਜੀ।